ਸੰਤਾਂ ਦੀ ਚਰਨ ਧੂੜੀ ਨਾਲ ਮੇਰੀ ਝੋਲੀ ਭਰ ਦਿਓ। ਭਾਈ ਬਾਲੇ ਵਾਲੀ ਸਾਖੀ ਵਿੱਚ ਇੱਕ ਬੜੀ ਪਿਆਰੀ ਜਿਹੀ ਵਾਰਤਾ ਹੈ। ਇਸੇ ਤਰ੍ਹਾਂ ਬਾਬਾ ਨਾਨਕ ਜੀ ਮਹਾਂਪੁਰਸ਼ ਸੰਤਾਂ ਦੀ ਮਹਿਮਾ ਕਰ ਰਹੇ ਸਨ ਤੇ ਇੱਕ ਮਨੁੱਖ ਵਿੱਚੋਂ ਉੱਠਿਆ ਤੇ ਕਹਿੰਦਾ, ਬਾਬਾ ਜੀ, ਇਹ ਤੇ ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ, ਕਦੀ ਐਸਾ ਹੋਇਆ ਵੀ ਹੋਏਗਾ? ਬਾਬਾ ਨਾਨਕ ਜੀ ਸੁਣਾਉਂਦੇ ਨੇ, ਕੀ ਕਹਿੰਦੇ? ਕਹਿੰਦੇ ਨਦੀ ਦੇ ਕਿਨਾਰੇ ਤੇ ਮਹਾਂਪੁਰਸ਼ਾਂ ਦਾ ਸਥਾਨ ਹੈ, ਉਹਦੇ ਨਜ਼ਦੀਕ ਹੀ ਇੱਕ ਬ੍ਰਾਹਮਣ ਦਾ ਘਰ ਹੈ। ਜਾਤ ਦਾ ਉਹ ਬ੍ਰਾਹਮਣ ਹੈ, ਪਰ ਕਰਮ ਇੰਨੇ ਮਾੜੇ ਕਰਦਾ ਏ, ਬਹੁਤ ਮਾੜੇ ਕਰਮ ਕਰਦਾ ਹੈ। ਕਦੀ ਸਤਪੁਰਖਾਂ ਦੇ ਕੋਲ ਨਾ ਬੈਠਿਆ, ਮਹਾਂਪੁਰਸ਼ ਦਰਵਾਜ਼ੇ ਦੇ ਅੱਗੇ ਵੀ ਲੰਘ ਜਾਣ ਤੇ ਖਲੋਤਾ ਵੇਖਦਾ ਰਹਿੰਦਾ ਹੈ, ਕਦੇ ਸਿਰ ਤੱਕ ਨਾ ਝੁਕਾਵੇ। ਗੁਨਾਹ ਬਹੁਤ। ਤੇ ਉਸ ਰੱਬ ਜੀ ਨੇ ਇੱਕ ਦਿਨ ਆਖਿਆ, ਜਾਓ ਬਈ, ਉਹਦੇ ਗੁਨਾਹ ਬਹੁਤ ਨੇ ਤੇ ਉਹਨੂੰ ਲਿਆ ਕੇ ਤੇ ਕੁੰਭੀ ਨਰਕ ਵਿੱਚ ਸੁੱਟ ਦਿਓ। ਜਮਗਣ ਆਏ ਨੇ, ਉਹਦੇ ਕਰਮਾਂ ਅਨੁਸਾਰ ਪਕੜਿਆ ਤੇ ਲਿਜਾ ਕੇ ਉਹਨੂੰ ਨਰਕਾਂ ਵਿੱਚ ਧੱਕਾ ਦੇ ਦਿੱਤਾ। ਜਦੋਂ ਉਹਨੂੰ ਨਰਕਾਂ 'ਚ ਸੁੱਟਿਆ ਨਾ, ਤੇ ਸੰਗਤ ਜੀ ਨਰਕ ਦੀ ਤਾਂ ਅੱਗ ਠੰਡੀ ਪੈ ਗਈ। ਇੰਜ ਹੋ ਗਿਆ ਜਿਵੇਂ ਨਰਕ ਸਵਰਗ ਵਿੱਚ ਬਦਲ ਗਿਆ ਹੋਵੇ। ਜਿੰਨੇ ਰੋਕ ਰੁਲਾ ਰਹੇ ਸਨ ਸਾਰੇ ਚੁੱਪ ਕਰ ਗਏ। ਜਮਗਣ ਧਰਮ ਰਾਜ ਕੋਲ ਦੌੜੇ ਜਾਣ, ਮਹਾਰਾਜ ਆ ਕੁਝ ਹੋ ਗਿਆ। ਪਾਪਾਂ ਦਾ ਭਾਗੀ ਨਰਕ ਵਿੱਚ ਸੁੱਟਿਆ ਤੇ ਨਰਕ ਦੀ ਅੱਗ ਠੰਡੀ ਪੈ ਗਈ। ਧਰਮਰਾਜ ਨੇ ਆਖਿਆ, ਜਾਓ ਵੇਖੋ ਇਹਦਾ ਕਿਹੜਾ ਕਰਮ ਹੈ ਜਿਹੜਾ ਇਹਨੂੰ ਬਚਾ ਰਿਹਾ ਹੈ।
ਨਾਨਕ ਆਖੇ ਰੇ ਮਨਾ ਸੁਣੀਏ ਸਿੱਖ ਸਹੀ, ਲੇਖਾ ਰੱਬ ਮੁਗੇਸੀਆ ਬੈਠਾ ਕੱਢ ਬਹੀ। ਲੋਕ ਕੁਝ ਵੀ ਆਖਣ, ਪਰ ਬਾਣੀ ਵਿੱਚ ਤੇ ਲਿਖਿਆ ਲੇਖੇ ਜੋਖੇ ਦੇ ਕਾਗਜ਼ ਹੈ। ਸਾਹ ਸਾਹ ਦਾ ਹਿਸਾਬ ਹੁੰਦਾ ਹੈ। ਬਹੁਤ ਗੁਨਾਹ ਨੇ, ਬੜੇ ਪਾਪ ਨੇ, ਕੌਣ ਬਚਾ ਰਿਹਾ ਹੈ? ਇੱਕ ਦਿਨ ਆਪਣੇ ਦਰਵਾਜ਼ੇ ਵਿੱਚ ਖਲੋਤਾ ਹੈ। ਬੰਦਗੀ ਵਾਲੀ ਰੂਹ ਮਹਾਪੁਰਸ਼ ਇਹਦੇ ਦਰਵਾਜ਼ੇ ਦੇ ਮੋਹਰ ਦੀ ਲੰਘ ਰਹੇ ਨੇ ਤੇ ਸੰਗਤ ਜੀ ਹਵਾ ਤੇਜ਼ ਵਗ ਰਹੀ ਸੀ ਤੇ ਮਹਾਪੁਰਸ਼ਾਂ ਦੀ ਚਰਨ ਧੂੜੀ ਉੱਡ ਕੇ ਇਹਦੇ ਸਿਰ ਵਿੱਚ ਪੈ ਗਈ ਹੈ। ਮਹਾਪੁਰਸ਼ਾਂ ਦੀ ਚਰਨ ਧੂੜੀ ਪੈ ਗਈ ਇਹਦੇ ਸਿਰ ਵਿੱਚ, ਇਹਦੇ ਗੁਨਾਹ ਧੋਤੇ ਗਏ। ਜਦੋਂ ਧਰਮਰਾਜ ਨੇ ਸੁਣਿਆ ਮਹਾਪੁਰਸ਼ਾਂ ਦਾ ਬਖਸ਼ਿਆ ਹੋਇਆ ਹੈ, ਦੌੜਾ ਜਾਵੇ ਜਾ ਕੇ ਨਰਕ ਦੇ ਆਵਾਜ਼ਾਂ ਦਰਵਾਜ਼ੇ ਤੇ ਆਵਾਜ਼ਾਂ, ਤੂੰ ਬਾਹਰ ਆ ਜਾ, ਤੂੰ ਸੰਤਾਂ ਦਾ ਬਖਸ਼ਿਆ ਹੋਇਆ ਏ, ਮੈਂ ਵੀ ਲੇਖੇ ਜੋਖੇ ਵਿੱਚ ਨਾ ਪੈ ਜਾਵਾਂ, ਬਾਹਰ ਆ ਜਾ। ਉਹ ਕਹਿੰਦਾ ਜਿੰਨੇ ਵੀ ਤੜਫਦੇ ਨੇ ਸਾਰਿਆਂ ਨੂੰ ਕੱਢੋ, ਫਿਰ ਆਵਾਂਗਾ। ਇੱਕ ਸਾਧੂ ਦਾ ਬਖਸ਼ਿਆ ਉਹਨੇ ਸਾਰਾ ਹੀ ਨਰਕ ਖਾਲੀ ਕਰਵਾ ਲਿਆ। ਤੇ ਜੇ ਕੋਈ ਆਖੇ ਨਾ ਵੀ ਗੱਲ ਐਵੇਂ ਜਿਹੀ ਲੱਗਦੀ ਹੈ, ਫਿਰ ਭਾਈ ਗੁਰਦਾਸ ਜੀ ਦੀ ਬਾਣੀ ਪੜ੍ਹ ਲਈਏ, ਜਮਪੁਰ ਗਿਆ ਪੁਕਾਰ ਸੁਣ। ਸਾਧੂ ਕੋਲ ਇੰਨੀਆਂ ਕਮਾਈਆਂ ਹੁੰਦੀਆਂ ਹਨ। ਰਾਜੇ ਜਨਕ ਦਾ ਬਵਾਨ ਜਦੋਂ ਲੰਘਿਆ ਨਰਕਾਂ ਦੇ ਲਾਗਿਓਂ, ਰੋਣ ਕੁਰਲਾਣ ਦੀਆਂ ਆਵਾਜ਼ਾਂ ਆਈਆਂ, ਬਵਾਨ ਰੋਕ ਲਿਆ, ਕਿੱਥੋਂ ਆ ਰਹੀ ਆਵਾਜ਼? ਆਖਿਆ ਜੀ ਨਰਕਾਂ 'ਚ ਰੋ ਰਹੇ ਨੇ ਪਾਪੀ, ਕਮਾਈਆਂ ਨਹੀਂ। ਇੱਕ ਕਣਕ ਕਿਣਕਾ ਨਾਮ ਦਾ ਸਾਧੂ ਨੇ ਪੱਲਿਓਂ ਦਿੱਤਾ ਤੇ ਸਾਰੇ ਹੀ ਛੁਡਾ ਲਏ। ਬਹੁਤ ਭਾਗਾਂ ਵਾਲੇ ਹੋ ਬਾਬਾ ਨੰਦ ਸਿੰਘ, ਬਾਬਾ ਈਸ਼ਰ ਸਿੰਘ ਜੀ। ਫਿਰ ਉਹਨਾਂ ਦੇ ਘਰੋਂ ਵਰਸਾਏ ਹੋਏ ਮਹਾਂਪੁਰਸ਼ ਬਾਬਾ ਕੁੰਦਨ ਸਿੰਘ ਜੀ, ਉਹਨਾਂ ਕੋਲ ਬਹੁਤ ਕਮਾਈਆਂ ਨੇ। ਇਸ ਘਰ ਨਾਲ ਜੁੜੇ ਰਵਾਂਗੇ, ਮਹਾਂਪੁਰਸ਼ਾਂ ਦੀਆਂ ਕਥਾ ਕਹਾਣੀਆਂ, ਉਹਨਾਂ ਦਾ ਜੀਵਨ ਪੜ੍ਹਦੇ ਸੁਣਦੇ ਰਵਾਂਗੇ ਤੇ ਗੁਰੂ ਨਾਨਕ ਦੇ ਨੇੜੇ ਰਹਾਂਗੇ, ਸੁੱਖ ਹੀ ਸੁੱਖ ਮਾਣਦੇ ਰਹਾਂਗੇ।